ਸੌ ਡੇਢ ਸੌ ਵਾਲੀ ਨਹੀਂ ਪ੍ਰਧਾਨ, ਚਾਕਲੇਟ ਪੂਰੇ ਇੱਕ ਸੌ ਅੱਸੀ ਵਾਲੀ ਦਿੱਤੀ ਸੀ ਚੌਦਾਂ ਫੈਬ ਨੂੰ, ਜਦੋਂ ਬੀ ਆਰ punjab 'ਚ ਮੁਲਾਕਾਤ ਉਹਦੇ ਨਾਲ ਕੀਤੀ ਸੀ।
ਗਾਣੇ ਸੁਣਦੇ ਹੋ punjabi?
ਨਹੀਂ।
ਸੁਣਦੇ ਨਹੀਂ punjabi ਕਿਤੇ?
ਚੱਲ ਝੂਠਾ।
ਧੌਣ ਲੈ ਜੇ ਪਰ ਐਨਕ ਨਹੀਂ ਲੈਣੀ ਚਾਹੀਦੀ, ਇਹ ਕਿਹੜੇ ਸਿੰਗਰ ਲਈ ਕਹੀ ਜਾਂਦੀ ਹੈ ਲਾਈਨ?
ਨਿਕਲ ਕੇ ਪਿੰਡੋਂ ਜਿਹੜਾ ਐਨਕਾਂ ਨਾਲ
ਇਹ ਚ ਜਲਾਟੋ ਦਾ ਸਕੂਪ ਕੀ ਆ, ਇਹ ਪੁੱਛਣਾ ਆਪਣਾ ਕੁਐਸਚਨ ਇਹ ਆ।
ਨਾ ਭਾਜੀ, ਇਹ ਨਹੀਂ ਪਤਾ।
ਜਲਾਟੋ ਦਾ ਸਕੂਪ ਕਿਹੜੀ ਚੀਜ਼ ਨੂੰ ਕਿਹਾ ਗਿਆ?
ਲੱਗਦੀ ਜਲਾਟੋ ਦੇ ਸਕੂਪ ਵਰਗੀ।
ਨੀ ਮੇਰੇ ਰੰਗ ਦੇ ਲਲਾਰੀਆ ਮੇਰੇ ਯਾਰ ਦੇ ਗੱਡੇ ਦੇ ਨਾਲ ਦੀ, ਸੌਫਟਲੀ ਗਾਣਾ।
ਯਾਰ ਦੇ ਗੱਡੇ ਦੇ ਨਾਲ ਦੀ?
ਗੱਡੀ ਦੇ ਨਾਲ ਦੀ।
ਗੱਡੀ ਦੇ ਨਾਲ।
ਵੀ ਡਿੱਟੋ ਸੇਮ ਚਾਹੀਦੀ ਆਲਾ ਫੋਟੋ ਵੀ ਫਰਾਰੀ ਲਾਲ ਦੀ।
ਫਲੋ 'ਚ ਭਾਵੇਂ ਚੇਤਾ ਹੋਵੇ ਇਦਾਂ।
ਉਹਦੇ ਚ ਗਾ ਲਓ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ।
ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ, ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ, ਇਹ ਕਿਹਦੇ ਗੀਤ ਦੀ ਲੈਣਾ?
ਨਹੀਂ ਪਤਾ।
ਰਣਜੀਤ ਬਾਵੇ ਨੇ।
ਸਾਡੀ ਸ਼ਰਾਫਤ ਦਾ ਤਾਂ ਅਜੇ ਤੱਕ ਮੁੱਲ ਹੀ ਨਹੀਂ ਪਿਆ।
ਹੈਗਾ ਜੀ ਦਿਲਜੀਤ ਦੋਸਾਂਝ ਦਾ।
ਸਤਿ ਸ੍ਰੀ ਅਕਾਲ ਜੀ। ਲੈ ਵੀ ਇਹ ਤਾਂ ਹਿਸਟਰੀ 'ਚ ਲਿਖਿਆ ਗਿਆ ਹੁਣ।
ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ।
ਹਾਂ, ਇਹ
ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ।
ਧੌਣ ਲੈਂਦੀ ਲੈ ਜਾਵੇ ਪਰ ਐਨਕ ਨਹੀਂ ਲੈਣੀ ਚਾਹੀਦੀ।
ਅਰਜਨ ਢਿੱਲੋਂ। ਬੜਾ ਸੋਹਣਾ ਗਾਣਾ, ਤੁਸੀਂ ਵੀ ਸੁਣਿਓ।
ਅੱਖਾਂ ਪੂੰਝਣੇ ਨੂੰ ਮਾਹੀ ਤੇ ਰੁਮਾਲ ਦੇ ਗਿਆ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅਕਸਰ ਤੁਹਾਡੇ ਨਾਲ ਉਪਰਾਲੇ ਲੈ ਕੇ ਆਉਂਦੇ ਹਾਂ ਜਿੱਥੇ punjabi ਬੋਲੀ ਤੇ punjabi ਸੱਭਿਆਚਾਰ ਦੇ ਨਾਲ, ਕਲਚਰ ਦੇ ਨਾਲ ਸੰਬੰਧਿਤ ਸਵਾਲ ਜਵਾਬ ਨੌਜਵਾਨਾਂ ਨੂੰ ਕੀਤੇ ਜਾਂਦੇ ਨੇ। ਪਰ ਉੱਥੇ ਹੀ ਨੌਜਵਾਨਾਂ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਜ਼ਿਆਦਾਤਰ ਨੌਜਵਾਨਾਂ ਦਾ ਧਿਆਨ, ਲੋਕਾਂ ਦਾ ਕਹਿਣਾ ਕਿ ਨੌਜਵਾਨਾਂ ਦਾ ਧਿਆਨ ਗੀਤਾਂ ਦੇ ਵਿੱਚ ਹੁੰਦਾ। ਸੋ ਅਸੀਂ ਸੋਚਿਆ ਵੀ ਚਲੋ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਰੁਚੀ ਹੈ, ਜਿਹਦੇ 'ਚ ਇੰਟਰਸਟ ਹੈ ਨੌਜਵਾਨਾਂ ਦਾ, ਉਹਦੇ ਬਾਰੇ ਸਵਾਲ ਪੁੱਛ ਲੈਂਦੇ ਹਾਂ। ਸੋ ਅੱਜ ਦੀ ਇਹ ਵੀਡੀਓ ਇੱਕ ਐਂਟਰਟੇਨਿੰਗ ਵੀਡੀਓ ਹੈ, ਮਨੋਰੰਜਨ ਦੇ ਲਈ ਹੈ ਤੇ ਇਸ ਦੇ ਵਿੱਚ ਗੀਤਾਂ ਦੇ ਨਾਲ ਸੰਬੰਧਿਤ ਸਵਾਲ ਜਵਾਬ ਕਰਾਂਗੇ ਨੌਜਵਾਨਾਂ ਦੇ ਨਾਲ ਤੇ ਦੇਖਦੇ ਹਾਂ ਕਿ ਇਸ ਦੇ ਵਿੱਚ ਕਿੰਨੇ ਕੁ ਸਹੀ ਜਵਾਬ ਦਿੰਦੇ ਨੇ। ਸੋ ਬਣੇ ਰਹਿਣਾ ਵੀਡੀਓ ਨਾਲ ਅਖੀਰ ਤੱਕ ਤੇ ਵੀਡੀਓ ਨੂੰ ਹੁਣੇ ਸਾਰੇ ਪਾਸੇ ਸ਼ੇਅਰ ਵੀ ਕਰ ਦਿਓ, ਲਾਈਕ ਕਰਕੇ ਕਮੈਂਟ ਵੀ ਕਰ ਦੇਣਾ ਤੁਹਾਡਾ ਫੇਵਰੇਟ ਸਿੰਗਰ ਤੇ ਗੀਤ ਕਿਹੜਾ ਹੈਗਾ। ਤੇ ਹੋਰ ਨਵੇਂ ਇਸ ਤਰ੍ਹਾਂ ਦੀ ਵੀਡੀਓਜ਼ ਤੇ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ, ਇਹ ਤੋਂ ਅਗਲਾ ਹੀ ਲਾਈਨ ਦੱਸੋ ਗੀਤ ਦੀ।
ਨਹੀਂ ਪਤਾ ਭਾਜੀ।
ਕਿਹਦਾ ਗੀਤ ਹੈ?
ਵੈਸੇ ਮੂਸੇ ਵਾਲਾ ਦਾ ਹੋਊਗਾ ਚੱਕ ਮੈਂ।
ਲੋੜ ਤੋਂ ਜ਼ਿਆਦਾ ਮੁੰਡਾ ਸੱਚ ਬੋਲਦਾ।
ਇਹ ਸਿੱਧੂ ਮੂਸੇ ਵਾਲਾ ਦਾ ਜੀ।
ਤੁਹਾਡੀ
ਲੋੜ ਤੋਂ ਜ਼ਿਆਦੇ ਮੁੰਡਾ ਸੱਚ ਬੋਲਦਾ।
ਤੁਸੀਂ ਇੰਨੀ ਵਧੀਆ ਸ਼ਾਇਰੀ ਕਰਦੇ ਹੋ ਤਾਂ ਹੀ ਪੁੱਛਿਆ ਤੁਹਾਨੂੰ। ਚਲੋ ਇੱਕ ਸ਼ੇਰ ਤਾਂ ਸੁਣਾ ਦਿਓ ਫਿਰ।
ਸ਼ੇਅਰ ਸੁਣਾ ਦਿੰਦੇ ਆਪਾਂ ਸਿਚੁਏਸ਼ਨ ਦੇ ਅਕੋਰਡਿੰਗ ਜਾਂ ਫਿਰ ਸੈਡ?
ਸਾਈਡ ਸੁਣਾ, ਜਿਹੜਾ ਤੁਸੀਂ ਸੁਣਾ ਰਹੇ ਸੀਗੇ ਪਹਿਲਾਂ ਉਹੀ ਸੁਣਾ ਦਿਓ, ਜੇ ਚਾਕਲੇਟ ਵਾਲਾ ਜਾਂ ਦੂਆ ਵਧੀਆ ਵਾ ਲੱਗਿਆ।
ਅੱਛਾ ਜੀ, ਉਹ ਸੁਣਾ ਦਿੰਦਾ ਚਾਕਲੇਟ ਵਾਲਾ। ਵੈਲੈਂਟਾਈਨ ਡੇ ਤੇ ਲਿਖਿਆ ਸੀਗਾ ਤੇ ਕਹਿੰਦਾ, ਸੌ ਡੇਢ ਸੌ ਵਾਲੀ ਨਹੀਂ ਪ੍ਰਧਾਨ, ਚਾਕਲੇਟ ਪੂਰੇ ਇੱਕ ਸੌ ਅੱਸੀ ਵਾਲੀ ਦਿੱਤੀ ਸੀ ਚੌਦਾਂ ਫੈਬ ਨੂੰ, ਜਦੋਂ ਬੀ ਆਰ punjab 'ਚ ਮੁਲਾਕਾਤ ਉਹਦੇ ਨਾਲ ਕੀਤੀ ਸੀ, ਹਨਾ। ਮੇਰੇ ਨਾਲ ਬਤਾਏ ਪਲਾਂ ਨੂੰ ਕਦੇ ਕਦੇ ਤਾਂ ਸੋਚਦੀ ਆ ਨਾ, ਜਿਸ ਦਿਨ ਤੂੰ ਦਿੱਤਾ ਧੋਖਾ ਸੀ ਉਸ ਦਿਨ ਨੂੰ ਤਾਂ ਤੂੰ ਕੋਸਦੀ ਆ ਨਾ, ਜਿਸ ਦਿਨ ਤੂੰ ਦਿੱਤਾ ਧੋਖਾ ਸੀ ਉਸ ਦਿਨ ਨੂੰ ਤਾਂ ਤੂੰ ਕੋਸਦੀ ਆ ਨਾ।
ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ ਜੀ, thank you. ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ।
ਨਾਮ- ਗਾਣੇ ਸੁਣਦੇ ਹੋ punjabi?
ਨਹੀਂ।
ਸੁਣਦੇ ਨਹੀਂ punjabi ਕਿਤੇ?
ਚੱਲ ਝੂਠਾ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਪ੍ਰਦੀਪ ਸਿੰਘ।
ਤੁਹਾਡਾ ਜੀ?
ਮੇਰਾ ਮਹਿਕਦੀਪ ਸਿੰਘ ਜੀ।
punjabi ਗੀਤ ਸੁਣਦੇ ਹੋ?
ਹਾਂਜੀ, ਬਿਲਕੁਲ।
ਧੌਣ ਲੈ ਜੇ ਪਰ ਐਨਕ ਨਹੀਂ ਲੈਣੀ ਚਾਹੀਦੀ, ਇਹ ਕਿਹੜੇ ਸਿੰਗਰ ਲਈ ਕਹੀ ਜਾਂਦੀ ਹੈ ਲੈਣ?
ਆ ਚੱਕ ਪ- ਗੁਰੂਆ, ਤੇਰੇ ਕਹਿਣ ਤੇ ਐਨਕ ਲਾਈ ਆ ਬਾਈ ਨੇ, ਨਹੀਂ ਲਾਉਂਦਾ ਨਹੀਂ।
ਧੌਣ ਲੈ ਜੇ, ਇਹ ਅਰਜਨ ਢਿੱਲੋਂ।
ਨਿਕਲ ਕੇ ਪਿੰਡੋਂ ਜਿਹੜਾ ਐਨਕਾਂ ਨਾ ਲਾਵੇ।
ਗਰੀਬੀ ਅਜੇ ਗਈ ਨਹੀਂ, ਅਮੀਰੀ ਪਾ ਲੈਨੇ ਆ।
ਕਰਨ ਔਜਲਾ।
ਕਰਨ ਕਰਾਲੇ ਦਾ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ ਹੈ, ਤੋਂ ਗਾਹਾਂ ਵਾਲੀ ਲੈਣ ਕਿਹੜੀ ਹੈ?
ਐਵੇਂ ਨਹੀਂ ਇਹ ਦੁਨੀਆ ਖਿਲਾਫ ਹੋਈ ਆ। ਇਹ ਛੱਤ ਟੈਟ ਇਹ ਛੱਤ ਟੈਟ ਏ।
ਹੈ।
कौन है ये लोग, कहां से आते हैं ये?
ਕਿਹਦਾ ਇਹ ਹੈ ਪਤਾ?
ਇਹ ਨਾ ਜੀ ਸਿੱਧੂ ਦਾ।
ਲੋੜ ਤੋਂ ਜ਼ਿਆਦਾ ਮੁੰਡਾ ਸੱਚ ਲਿਖਦਾ।
ਹਾਂ, ਸਿੱਧੂ ਬਾਈ।
ਬੈਸਟਾਂ ਨਾਲ ਬੋਡੀ ਕੱਜਦੇ ਨਹੀਂ, ਸਿੱਧਾ ਹਿੱਕਾਂ ਦੇ ਵਿੱਚ ਵੱਜਦੇ ਨਹੀਂ, ਅਸੀਂ ਬੁੱਕਦੇ ਨਹੀਂ ਸਿਰ ਗੈਰਾਂ ਦੇ।
ਅਸੀਂ ਬੁੱਕਦੇ ਨਹੀਂ ਸਿਰ ਗੈਰਾਂ ਦੇ। ਇਹ ਸਿੱਧੂ ਦਾ।
ਇਹ ਗੀਤ ਦੀਆਂ ਲਾਈਨਾਂ ਕਿਹਨੇ ਲਿਖੀਆਂ ਨੇ?
ਸਿੱਧੂ, ਸਿੱਧੂ ਲ- ਹੈ ਗਾਣਾ ਸਿੱਧੂ ਬਾਈ ਦਾ।
ਬਸਤਾ ਨਾ ਪੌਟੀ ਕੱਜਦੇ ਨਹੀਂ, ਸਿੱਧਾ ਹਿੱਕਾਂ ਦੇ ਵਿੱਚ ਵੱਜਦੇ ਨਹੀਂ, ਅਸੀਂ ਬੁੱਕਦੇ ਨਹੀਂ ਸਿਰ ਗੈਰਾਂ ਦੇ, ਗੈਰਾਂ ਦੇ, ਗੈਰਾਂ ਦੇ। ਹੋ ਮਾੜੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਨੀ ਮੁੰਡੇ ਫੈਨੇ ਤੁਹਾਡੇ ਸ਼ਹਿਰਾਂ ਦੇ, ਸ਼ਹਿਰਾਂ ਦੇ।
ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ, ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ। ਇਹ ਚ ਕਵੀ ਕੀ ਕਹਿਣਾ ਚਾਹੁੰਦਾ ਹੈ ਤੇ ਕਵੀ ਨੇ ਆਪਣੀਆਂ ਕਿਹੜੀਆਂ ਭਾਵਨਾਵਾਂ ਨੂੰ ਵਿਅਕਤ ਕੀਤਾ ਹੈ?
ਸਿਰੋਂ ਸਿਰ ਤੋਂ ਲੈ ਕੇ ਥੱਲੇ।
ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ, ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ।
ਮਤਲਬ ਕੀ ਦਾ ਮਤਲਬ ਇਹ ਹੋਇਆ ਕਿ ਉੱਤੋਂ
ਕਿਹਦਾ ਇਹ ਮਤਲਬ ਕਹਿੰਦਾ, ਉਹ ਤਾਂ ਮੈਂ ਵੈਸੇ ਵਿੱਚ ਕੋਟ ਦੀ ਸ਼ਾਇਰੀ।
ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ।
ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ, ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ।
ਪਤਾ ਨਹੀਂ, ਇਹ ਪ੍ਰੇਮ ਢਿੱਲੋਂ ਦਾ ਹੈ? ਫਿਰ ਅੱਛਾ, ਰਣਜੀਤ ਬਾਵਾ ਦਾ।
ਰਣਜੀਤ ਬਾਵੇ। ਤੇਰੀ ਬੌਂਸਰਾਂ 'ਚ ਫਿਰੇ ਤੂੰ ਬੰਦੂਕ ਵਰਗੀ, ਲੱਗਦੀ ਜਲਾਟੋ ਦੇ ਸਕੂਪ ਵਰਗੀ। ਕਿਹਦਾ ਗੀਤ ਆ ਪਤਾ ਹੈ?
ਸਕੂਪ ਵਰਗੀ।
ਇਹ ਗਾਣਾ ਸੁਣਿਆ ਤੇ ਹੈਗਾ ਯਾਰ।
ਸੁਣਿਆ ਤੇ ਭਾਜੀ ਹੈ।
ਦੁਨੀਆ ਜਿਉਣ ਨਹੀਂ ਦਿੰਦੀ ਨੀ ਯਾਰ, ਮਰਨ ਨਹੀਂ ਦਿੰਦੇ।
ਹਾਂ ਜੁਨ ਹਾਂ, ਅਰਜਨ ਢਿੱਲੋਂ, ਅਰਜਨ ਢਿੱਲੋਂ।
ਇਹ ਚ ਜਲਾਟੋ ਦਾ ਸਕੂਪ ਕੀ ਆ, ਇਹ ਪੁੱਛਣਾ ਆਪਣਾ ਕੁਐਸਚਨ ਇਹ ਆ।
ਨਾ ਭਾਜੀ, ਇਹ ਨਹੀਂ ਪਤਾ।
ਜਲਾਟੋ ਦਾ ਸਕੂਪ ਕਿਹੜੀ ਚੀਜ਼ ਨੂੰ ਕਿਹਾ ਗਿਆ?
ਲੱਗਦੀ ਜਲਾਟੋ ਦੇ ਸਕੂਪ ਵਰਗੀ।
ਜਲਾਟੋ ਦਾ ਸਕੂਪ।
ਘੇਰੀ ਬੌਂਸਰਾਂ 'ਚ ਫਿਰੇ ਤੂੰ ਬੰਦੂਕ ਵਰਗੀ, ਲੱਗਦੀ ਜਲਾਟੋ ਦੇ ਸਕੂਪ ਵਰਗੀ। ਜਲਾਟੋ ਦਾ ਸਕੂਪ ਕੀ ਹੁੰਦਾ?
ਹੋਣਾ ਗਨ ਗੁਨ ਦਾ ਸਕੋਪ ਹੋਣਾ ਫਿਰ।
ਸਕੂਪ।
ਸਕੂਪ।
ਇੱਕ ਆਈਸਕ੍ਰੀਮ ਹੁੰਦੀ ਆ ਇਟਲੀ ਦੀ, ਉਹਦੇ ਸਕੂਪ ਮਤਲਬ ਉਹਦੇ ਚਮਚ ਲੱਗਦੀ ਜਲਾਟੋ ਦੇ ਸਕੂਪ ਵਰਗੀ।
ਓਕੇ ਜੀ।
ਉਹ ਬਹੁਤ ਮਤਲਬ ਫੇਮਸ ਆਈਸਕ੍ਰੀਮ ਆ, ਉਹ 'ਚ ਏਅਰ ਕਾਫੀ ਘੱਟ ਹੁੰਦੀ ਆ, ਉਹਦੇ ਕਰਕੇ ਮਤਲਬ ਬਹੁਤ ਪਸ- ਮਹਿੰਗੀ ਵੀ ਆ ਤੇ ਪਸੰਦ ਵੀ ਕੀਤੀ ਜਾਂਦੀ ਆ।
ਓਕੇ ਜੀ, ਓਕੇ ਓਕੇ।
Thank you ਜੀ, ਬਹੁਤ ਵਧੀਆ ਤੁਸੀਂ ਜਵਾਬ ਦਿੱਤਾ, ਧੰਨਵਾਦ ਜੀ।
Thank you, thank you. ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਜੀ। punjabi ਗੀਤ ਸੁਣਦੇ ਹੋ? ਹੈ?
ਘੱਟ ਹੀ ਸੁਣੀਦਾ ਭਰਾਵਾ, ਟਾਈਮ ਹੀ ਨਹੀਂ ਲੱਗਦਾ।
ਬੈਲਟਾਂ ਨਾਲ ਟੰਗ ਵਿਆਹਾਂ 'ਚ ਦਿਖਾਉਣ ਨੂੰ, ਰੱਖੇ ਨੀ ਦੀਵਾਲੀ ਤੇ ਪਟਾਕੇ ਪਾਉਣ ਨੂੰ, ਇਹ ਕਿਹਦੇ ਗੀਤ ਦੀਆਂ ਲਾਈਨਾਂ ਨੇ?
ਕਿਹੜਾ ਜੀ?
ਬੈਲਟਾਂ ਨਾਲ ਟੰਗ ਵਿਆਹਾਂ 'ਚ ਦਿਖਾਉਣ ਨੂੰ, ਰੱਖੇ ਨੀ ਦੀਵਾਲੀ ਤੇ ਪਟਾਕੇ ਪਾਉਣ ਨੂੰ।
ਬੈਲਟਾਂ ਨਾਲ ਟੰਗ ਵਿਆਹਾਂ 'ਚ ਦਿਖਾਉਣ ਨੂੰ, ਰੱਖੇ ਨੀ ਦੀਵਾਲੀ ਤੇ ਪਟਾਕੇ ਪਾਉਣ ਨੂੰ। ਆਈ ਮੁੜਦੀ ਐ ਗੋਲੀ ਵੀ ਕਰਾ ਕੇ ਪਰਚਾ, ਐਵੇਂ ਫੋਟੋਆਂ ਕਰਾਉਣ ਨੂੰ ਨੀ ਰੱਖਿਆ ਕੁੜੇ। ਬਾਈ ਬਾਈ ਫਿਰਦੀ ਮੰਡਲੀ ਕਰਦੀ, ਹਜੇ ਗੱਭਰੂ ਨੂੰ ਬਾਈ ਬਾਈ ਟੱਪਿਆ ਕੁੜੇ।
ਹੁਣ ਨਹੀਂ ਚੇਤੇ ਗਏ ਭਰਾ, ਸੁਣਦੇ ਹੀ ਨਹੀਂ ਹੈਗੇ ਹੁਣ ਤਾਂ ਯਾਰ, ਕਾਫੀ ਟਾਈਮ ਹੋ ਗਿਆ। ਨਹੀਂ ਸੁਣੇ ਤਾਂ ਹੈਗੇ, ਹੁਣ ਕਾਫੀ ਟਾਈਮ ਹੋ ਗਿਆ।
ਲਾਈਨ ਸੁਣੀ ਹੋਣੀ ਆ ਵੈਸੇ ਸ਼ਾਇਦ ਤੁਸੀਂ। ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ, ਅੱਗੇ ਵਾਲੀ ਲਾਈਨ ਕਿਹੜੀ ਹੈ? ਸਿੱਧੂ ਮੂਸੇਵਾਲੇ ਦਾ ਗੀਤ ਆ, ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ। ਬਹੁਤ ਹਿੱਟ ਲਾਈਨ ਆ।
ਭਰਾਵਾ ਕੰਮਾਂ ਕਰ ਕੰਮਾਂ ਕਾਰਾਂ ਜੀ ਬਿਜੀ ਰਹੀਦਾ ਹੈਗਾ।
ਲੋੜ ਤੋਂ ਜ਼ਿਆਦਾ ਮੁੰਡਾ ਸੱਚ ਬੋਲਦਾ।
ਉਹ ਗਿਣਤੀ ਦੇ ਦਿਨ ਉਹ ਜਿਉਂਦੇ ਜੱਗ ਤੇ, ਅੰਤ ਨੂੰ ਤਰੱਕੀ ਜੀ ਦੀ ਵੈਰੀ ਬਣ।
Thank you ਜੀ। ਸਤਿ ਸ਼੍ਰੀ ਅਕਾਲ ਜੀ। ਗੀਤ ਸੁਣਦੇ ਹੋ punjabi?
ਹਾਂਜੀ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ, ਸਿੱਧੂ ਮੂਸੇਵਾਲੇ ਗੀਤ ਦੀਆਂ ਲਾਈਨਾਂ ਨੇ, ਇਹ ਤੋਂ ਅਗਲੀ ਲਾਈਨ ਕਿਹੜੀ ਆ?
ਸਿੱਧੂ ਮੂਸੇਵਾਲੇ ਦੇ ਨਹੀਂ, ਐਨੇ ਨਹੀਂ ਸੁਣਦਾ।
ਅੱਛਾ, ਕਿਹੜੇ ਸਿੰਗਰ ਦੇ ਸੁਣਦੇ ਹੋ?
ਅਮ ਕਰਨ ਔਜਲਾ।
ਕਰਨ ਔਜਲੇ ਦੇ ਸੁਣਦੇ ਹੋ। ਗਾਣੇ ਦਾ ਪੁੱਛ ਲੈਂਦੇ ਆ, ਆ ਕੇ ਪੱਗਾਂ ਪੋਚਵੀਆਂ ਵਾਲੇ, ਇਹ ਗੀਤ ਕਿਹੜੇ ਸਿੰਗਰ ਦਾ?
ਕਿਹੜੀ ਗੱਲੋਂ ਆਕੜਾਂ ਦਿਖਾਈ ਜਾਂਦੀ ਐ ਆਣ ਦੀਆਂ ਬੁੜੀਆਂ ਤੇ, ਇਹ ਫਾਨੀਆਂ ਜਾਣੇ ਵੀ ਸੰਭਾਲੇ ਹੱਸ ਕੇ ਨੀ ਰੰਗਲੇ, ਇਹ ਪੱਗਾਂ ਪੋਚਵੀਆਂ ਵਾਲੇ ਹੱਸ ਕੇ ਨੀ ਰੰਗਲੇ।
ਪਤਾ ਨਹੀਂ।
ਪਤਾ ਨਹੀਂ। ਬੈਲਟਾਂ ਨਾਲ ਟੰਗ ਵਿਆਹ 'ਚ ਦਿਖਾਉਣ ਨੂੰ, ਰੱਖੇ ਨੀ ਦੀਵਾਲੀ ਤੇ ਪਟਾਕੇ ਪਾਉਣ ਨੂੰ।
ਨਹੀਂ ਪਤਾ ਨਹੀਂ।
ਕਰਨ ਔਜਲੇ ਦੇ ਕਿਸੇ ਗੀਤ ਦੀਆਂ ਤੇ ਇੱਕ ਲਾਈਨ ਦੱਸ ਦਿਓ।
ਚੁੰਨੀ ਮੇਰੇ ਰੰਗ ਦੇ ਲਲਾਰੀਆ, ਮੇਰੇ ਯਾਰ ਦੇ ਗੱਡੇ ਦੇ ਨਾਲ ਦੀ, ਸੌਫਟਲੀ ਗਾਣਾ।
ਯਾਰ ਦੇ ਗੱਡੇ ਦੇ ਨਾਲ ਦੀ?
ਗੱਡੀ ਦੇ ਨਾਲ ਦੀ।
ਗੱਡੀ ਦੇ ਨਾਲ।
ਵੀ ਡਿੱਟੋ ਸੇਮ ਚਾਹੀਦੀ ਆਲਾ ਫੋਟੋ ਵੀ ਫਰਾਰੀ ਲਾਲ ਦੀ। ਚੁੰਨੀ ਮੇਰੀ ਰੰਗ ਦੇ ਲਲਾਰੀਆ ਵੇ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਚੁੰਨੀ ਮੇਰੀ ਰੰਗ ਦੇ ਲਲਾਰੀਆ ਵੇ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਠੀਕ ਆ, ਮੈਂ ਕਿਹਾ ਗੱਡੇ ਦੀ, ਗੱਡਾ ਤਾਂ ਪਹਿਲੇ ਟਾਈਮਾਂ 'ਚ ਹੁੰਦਾ ਸੀ।
ਹਾਂ, ਗੱਡੀ ਦੇ ਨਾਲ।
Thank you ਜੀ। punjabi ਗੀਤ ਸੁਣਦੇ ਹੋ?
ਸੁਣਦੇ ਸੁਣਦੇ ਜੀ।
ਇੱਕ ਸਿੱਧੂ ਮੂਸੇਵਾਲੇ ਦਾ ਗੀਤ ਆ, ਉਹਦੀ ਲਾਈਨ ਮੈਂ ਬੋਲਦਾ, ਉਹ ਤੋਂ ਅਗਲੀ ਲਾਈਨ ਦੱਸਣੀ ਆ ਤੁਸੀਂ। ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ।
ਨਹੀਂ ਯਾਰ, ਇਹਦਾ ਨਹੀਂ ਚੇਤਾ ਇੰਨੀ ਗੌਰ ਨਾਲ ਨਹੀਂ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ।
ਫਲੋ 'ਚ ਭਾਵੇਂ ਚੇਤਾ ਹੋਵੇ, ਇਦਾਂ ਨਹੀਂ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ, ਫਲੋ ਜਿਹੇ ਚ ਗਾ ਲਓ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਨੀ।
ਫਲੋ 'ਚ ਹਾਂ ਯਾਰ।
ਲੋੜ ਤੋਂ ਜ਼ਿਆਦਾ ਮੁੰਡਾ ਸੱਚ ਬੋਲਦਾ।
ਹਾਂ।
ਧੌਣ ਲੈ ਜੇ ਪਰ ਐਨਕ ਨਹੀਂ ਲੈਣੀ ਚਾਹੀਦੀ, ਇਹ ਕਿਹੜੇ ਸਿੰਗਰ ਲਈ ਕਹੀ ਜਾਂਦੀ ਹੈ?
ਐਨਕ ਅਰਜਨ ਢਿੱਲੋਂ ਦਾ।
ਨਾਮ ਵਿੱਚ ਲੱਗਦੀ ਨੀ ਕੋਈ ਲਗਾ ਮਾਤਰਾ, ਅਰਜਨ ਮੂਹਰੇ ਦੱਸ ਕਿਹੜਾ ਲਵੇ ਟੱਕਰਾ।
ਬੈਸਟਾਂ ਨਾਲ ਬੋਡੀ ਕੱਚਦੇ ਨਹੀਂ, ਸਿੱਧਾ ਹਿੱਕਾਂ ਦੇ ਵਿੱਚ ਵੱਜਦੇ ਨਹੀਂ, ਅਸੀਂ ਬੁੱਕਦੇ ਨਹੀਂ ਸਿਰ ਗੈਰਾਂ ਦੇ। ਇਹ ਕਿਹਦੇ ਗੀਤ ਦੀਆਂ ਲਾਈਨਾਂ ਨੇ?
ਵੀ ਬੁੱਕਦੇ ਨੀ ਸਿਰ ਗੈਰਾਂ ਦੇ। ਯਾਰ ਇਦਾਂ ਪੂਰੀ
ਬੈਸਟਾਂ ਨਾਲ ਬੋਡੀ ਕੱਜਦੇ ਨਹੀਂ, ਸਿੱਧਾ ਹਿੱਕਾਂ ਦੇ ਵਿੱਚ ਵੱਜਦੇ ਨਹੀਂ, ਅਸੀਂ ਬੁੱਕਦੇ ਨਹੀਂ ਸਿਰ ਗੈਰਾਂ ਦੇ।
ਮੂਸੇ ਵਾਲੇ ਦਾ ਹੀ ਹੈ।
ਹਾਂ, ਸਿੱਧੂ ਮੂਸੇਵਾਲੇ ਦਾ। ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ, ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ। ਇਹ ਕਿਹਦੇ ਗੀਤ ਦੀ ਲਾਈਨ ਆ?
ਨਹੀਂ ਪਤਾ।
ਰਣਜੀਤ ਬਾਵੇ ਨੇ।
ਸਾਡੀ ਸ਼ਰਾਫਤ ਦਾ ਤਾਂ ਅਜੇ ਤੱਕ ਮੁੱਲ ਹੀ ਨਹੀਂ ਪਿਆ।
ਰਣਜੀਤ।
ਕੀਰੀ ਬੌਂਸਰਾਂ 'ਚ ਫਿਰੇ ਤੂੰ ਬੰਦੂਕ ਵਰਗੀ, ਲੱਗਦੀ ਜਲਾਟੋ ਦੇ ਸਕੂਪ ਵਰਗੀ। ਅਰਜਨ ਢਿੱਲੋਂ ਦੇ ਗੀਤ ਦੀ ਲਾਈਨ ਆ, ਯਾਰ ਮਰਨ ਨਹੀਂ ਦਿੰਦੇ ਦੁਨੀਆ ਜੀਣ ਨਹੀਂ ਦਿੰਦੀ।
ਹਾਂ।
ਇਹ 'ਚ ਕੀਰੀ ਬੌਂਸਰਾਂ 'ਚ ਫਿਰੇ ਤੂੰ ਬੰਦੂਕ ਵਰਗੀ, ਲੱਗਦੀ ਜਲਾਟੋ ਦੇ ਸਕੂਪ ਵਰਗੀ। ਇਹ 'ਚ ਜਲਾਟੋ ਦਾ ਸਕੂਪ ਕੀ ਹੁੰਦਾ?
ਉਹ ਇੰਨੀ ਬਰੀਫਲੀ ਤਾਂ ਨਹੀਂ ਕੁਛ ਵੀ ਪਤਾ, ਬਸ ਸਿਰ ਹੀ ਹਿਲਾ ਲਈਦਾ ਸੁਣ ਕੇ।
ਜਲ- ਨਹੀਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜਿਹੜੇ ਸ਼ਬਦ ਪਾਉਂਦੇ ਨੇ ਉਹਨਾਂ ਦਾ ਮਤਲਬ ਕੀ ਨਿਕਲਦਾ?
ਨਾ ਨਾ, ਬਸ ਆਪਦਾ ਇੰਜੋਏਮੈਂਟ ਹੀ।
ਅਰਜਨ ਢਿੱਲੋਂ ਬਾਰੇ ਇਹ ਵੀ ਗੱਲ ਕਹੀ ਜਾਂਦੀ ਆ ਵੀ ਹਿਸਟਰੀ ਲਿਖ ਦਿੰਦਾ ਉਹ ਵਿੱਚ, ਜਾਂ ਮਤਲਬ ਕਈ ਇਹੋ ਜਿਹੇ ਡੂੰਘੇ ਸ਼ਬਦ ਯੂਜ਼ ਕਰਦਾ।
ਹਾਂ ਹਾਂ। ਹਾਂ ਬਾਕੀ ਤੇ ਉਹ ਇਤਿਹਾਸਿਕ Song ਜਿਹੜੇ ਹੋਏ ਆ ਉਹਦੇ।
ਹਾਂ, ਨਹੀਂ ਉਹ ਵੀ ਕਹਿੰਦੇ ਸ਼ਬਦ ਜਿਹੜੇ ਯੂਜ਼ ਕਰਦਾ ਵੀ ਡੂੰਘੇ ਜਿਹੇ ਸ਼ਬਦ, ਮਤਲਬ ਮੀਨਿੰਗਫੁੱਲ ਯੂਜ਼ ਕਰਦਾ।
ਹਾਂ ਹਾਂ, ਲਿਖਤ ਵਧੀਆ ਬੰਦੇ ਦੀ।
ਇਹ ਗੱਲ ਅਸੀਂ ਸੁਣੀ ਆ ਲੋਕਾਂ ਤੋਂ ਵੀ ਇਹ ਲਿਖਦਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਜਲਾਟੋ ਦਾ ਸਕੂਪ ਇੱਕ ਆਈਸਕ੍ਰੀਮ ਆ ਇਟਲੀ ਦੀ, ਉਹ ਮਤਲਬ ਉਹਦਾ ਸਕੂਪ ਕਹਿੰਦੇ ਆ, ਲੱਗਦੀ ਜਲਾਟੋ ਦੇ ਸਕੂਪ ਵਰਗੀ।
ਅੱਛਾ।
ਉਹ ਬਹੁਤ ਮ- ਮਤਲਬ ਮਹਿੰਗੀ ਹੁੰਦੀ ਆ ਆਮ ਆਈਸਕ੍ਰੀਮਾਂ ਤੋਂ ਤੇ ਪਸੰਦ ਕੀਤੀ ਜਾਂਦੀ ਆ।
ਠੀਕ।
ਠੀਕ, ਧੰਨਵਾਦ ਜੀ।
ਓਕੇ।
punjabi ਗੀਤ ਸੁਣਦੇ ਹੋ ਤੁਸੀਂ?
ਹਾਂਜੀ।
ਆ ਕੇ ਪੱਗਾਂ ਪੋਚਵੀਆਂ ਵਾਲੇ, ਇਹ ਕਿਹਦਾ ਗੀਤ ਹੈ ਜੀ?
ਇਹ ਹੈਗਾ ਜੀ ਦਿਲਜੀਤ ਦੋਸਾਂਝ ਦਾ।
ਸਤਿ ਸ੍ਰੀ ਅਕਾਲ ਜੀ। ਲੈ ਵੀ ਇਹ ਤਾਂ ਹਿਸਟਰੀ 'ਚ ਲਿਖਿਆ ਗਿਆ ਹੁਣ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ। ਅਗਲੀ ਲਾਈਨ ਕਿਹੜੀ ਉਹ ਸਿੱਧੂ ਮੂਸੇਵਾਲੇ ਦੇ ਗੀਤ ਦੀ ਲਾਈਨ ਆ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ। ਇਹ ਘੱਟ ਸੁਣਿਆ।
ਲੋੜ ਤੋਂ ਜ਼ਿਆਦਾ ਮੁੰਡਾ ਸੱਚ ਬੋਲਦਾ।
ਹਾਂ, ਲੋੜ ਨਹੀਂ ਸੁਣਿਆ।
ਤੈਨੂੰ ਰੱਖਾਂਗੇ ਕਿਵੇਂ ਨਹੀਂ ਜੱਟ, ਅੱਖਾਂ ਨੂੰ ਵੀ ਐਨਕਾਂ ਦੀ ਛਾਵੇਂ ਰੱਖਦੇ।
ਸੁਣਿਆ ਨਹੀਂ ਬਈ।
ਨੀ ਤੈਨੂੰ ਰੱਖਾਂਗੇ ਕਿਵੇਂ ਨਾ ਜੱਟ, ਅੱਖਾਂ ਨੂੰ ਵੀ ਐਨਕਾਂ ਦੀ ਛਾਵੇਂ ਰੱਖਦੇ।
ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ, ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ।
ਸਿਰੋਂ ਤੱਕ ਪੈਰਾਂ ਤੱਕ ਪਾਉਂਦਾ ਗੱਭਰੂ ਬ੍ਰਾਂਡ ਅਸਲੀ ਨਕਲੀ।
ਰਣਜੀਤ ਬਾਵੇ ਦਾ।
ਰਣਜੀਤ ਬਾਵੇ ਦਾ।
ਪਹਿਲਾਂ ਬੋਲੀ ਦਾ ਨਹੀਂ ਫੇਰ ਪਿੱਛੇ ਹਟੀ ਦਾ ਨਹੀਂ ਜਦੋਂ ਪੰਗਾ ਪੈ ਜਾਵੇ। ਇਹ 'ਚ ਕਵੀ ਕਿਹੜੀਆਂ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਨਾ ਚਾਹੁੰਦਾ ਹੈ?
ਪਹਿਲਾਂ ਹਟੀ ਦਾ ਨਹੀਂ ਫਿਰ ਵੀ ਪੰਗਾ।
ਕਿਹੜੇ ਕਿਹਦੇ ਸਿੰਗਰ ਦਾ ਗੀਤ ਹੈ?
ਦਿਲਜੀਤ ਦੋਸਾਂਝ ਦਾ।
ਠੀਕ। ਚਲੋ ਬਹੁਤ ਵਧੀਆ ਤੁਸੀਂ ਜਵਾਬ ਦਿੱਤੇ। ਬੈਸਟਾਂ ਨਾਲ ਬੋਡੀ ਕੱਜਦੇ ਨਹੀਂ, ਸਿੱਧੇ ਹਿੱਕਾਂ ਦੇ ਵਿੱਚ ਵੱਜਦੇ ਨਹੀਂ, ਅਸੀਂ ਬੁੱਕਦੇ ਨਹੀਂ ਸਿਰ ਗੈਰਾਂ ਦੇ।
ਮਾੜੀ ਜੱਟ ਦੀ ਪਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ।
ਮਾੜੀ ਜੱਟ ਦੀ। ਹਾਂ, ਇਹ
ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ।
ਸਿੱਧੂ ਮੂਸੇਵਾਲਾ।
ਮੂਸੇ ਵਾਲਾ।
ਸਿੱਧੂ ਮੂਸੇਵਾਲਾ।
ਤੇ ਇੱਕ ਲਾਈਨ ਨਾ ਕਿਸੇ ਸਿੰਗਰ ਬਾਰੇ ਕਹੀ ਜਾਂਦੀ ਆ, ਮੈਂ ਉਹ ਲਾਈਨ ਬੋਲੂੰ ਸ਼ਬਦ, ਤੁਸੀਂ ਦੱਸਿਓ ਵੀ ਉਹ ਕਿਹੜੇ ਸਿੰਗਰ ਲਈ ਕਹੀ ਜਾਂਦੀ ਆ। ਧੌਣ ਲਹਿੰਦੀ ਲਹਿ ਜਾਵੇ ਪਰ ਐਨਕ ਨਹੀਂ ਲਹਿਣੀ ਚਾਹੀਦੀ।
Arjan Dhillon. Arjan Dhillon, Arjan Dhillon.
Thank you ਜੀ। ਵੀਰੇ, punjabi ਗੀਤ ਸੁਣਦੇ ਹੋ?
ਸੁਣਦੇ ਆ ਜੀ।
ਆ ਕੇ ਪੱਗਾਂ ਪੋਚਵੀਆਂ ਵਾਲੇ ਕਿਹੜੇ ਸਿੰਗਰ ਦਾ ਗੀਤ ਹੈ?
ਦਿਲਜੀਤ ਦਾ ਜੀ।
ਠੀਕ ਹੈ। ਤੇ ਧੌਣ ਲਹਿੰਦੀ ਲੈ ਜਾਵੇ ਪਰ ਐਨਕ ਨਹੀਂ ਲੈਣੀ ਚਾਹੀਦੀ, ਕਿਹੜੇ ਸਿੰਗਰ ਬਾਰੇ ਗੱਲ ਕਹੀ ਜਾਂਦੀ ਹੈ?
ਐਨਕ ਲੈਣੀ।
ਧੌਣ ਲਹਿੰਦੀ ਲੈ ਜਾਵੇ ਪਰ ਐਨਕ ਨਹੀਂ ਲੈਣੀ ਚਾਹੀਦੀ।
ਇਹਦੇ ਬਾਰੇ ਨਹੀਂ ਪਤਾ, ਸੁਣਿਆ ਨਹੀਂ ਜੀ ਇਹਦੇ ਬਾਰੇ।
ਅਰਜਨ ਢਿੱਲੋਂ ਬਾਰੇ ਕਹੀ ਜਾਂਦੀ ਹੈ।
ਸੁਣਿਆ ਨਹੀਂ ਜੀ।
ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ, ਸਿੱਧੂ ਮੂਸੇਵਾਲੇ ਦੇ ਇੱਕ ਗੀਤ ਦੀ ਲਾਈਨ ਆ, ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਵੀ। ਅਗਲੀ ਲਾਈਨ ਪਤਾ ਤੋਂ ਕੀ ਹੈ?
ਐਵੇਂ ਨਹੀਂ ਦੁਨੀਆ ਖਿਲਾਫ। ਨਹੀਂ।
ਲੋੜ ਤੋਂ ਜ਼ਿਆਦਾ ਮੁੰਡਾ ਸੱਚ ਬੋਲਦਾ।
ਇੰਨੇ ਹੁਣ ਲਿਰਿਕਸ ਨਹੀਂ ਯਾਦ ਰਹਿੰਦੇ ਹੈਗੇ ਹੁਣ।
ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਦੇ ਹੋ?
ਮਿਕਸ ਚੱਲਦਾ ਰਹਿੰਦਾ ਮੇਰਾ ਤਾਂ, ਜਿਹੜਾ ਵੀ ਪਸੰਦ
ਕਿਹੜਾ ਅੱਜ ਕੱਲ ਕਿਹੜਾ ਫੇਵਰੇਟ Song ਆ ਤੁਹਾਡਾ? ਸਿੰਗਰ ਕਿਹੜਾ ਜ਼ਿਆਦਾ ਪਸੰਦ ਅੱਜ ਕੱਲ ਮਤਲਬ?
ਭਾਜੀ ਅੱਜ ਅੱਜ Song ਆਇਆ ਆਪਣਾ ਮਨਿੰਦਰ ਮਨਿੰਦਰ ਬੁੱਟਰ ਤੇ ਕਾਕੇ ਦਾ, ਕੀ ਨਾਮ ਸੀਗਾ ਉਹਦਾ?
ਆਪਦਾ ਰੁਮਾਲ।
ਰੁਮਾਲ। ਬੜਾ ਸੋਹਣਾ ਗਾਣਾ, ਤੁਸੀਂ ਵੀ ਸੁਣਿਓ।
ਅੱਖਾਂ ਪੂੰਝਣੇ ਨੂੰ ਮਾਹੀ ਤੇ ਰੁਮਾਲ ਦੇ ਗਿਆ।
ਮਤਲਬ ਕਿ ਸਾਰੇ Song ਤੁਸੀਂ ਸੁਣੇ ਹੋ, ਬਹੁਤ ਹੀ ਸੋਹਣਾ ਗਾਇਆ ਹੋਇਆ, ਬੜੇ ਸੋਹਣੇ ਲਿਖਿਆ ਹੋਇਆ ਗਾਣਾ ਤੇ ਇੱਕ ਸ- ਬੜਾ ਸੋਹਣਾ ਟਰੈਕ ਤੇ ਚੱਲਦਾ, ਬਹੁਤ ਸੋਹਣਾ ਗਾਣਾ ਲਿਖਿਆ ਹੋਇਆ। ਉਹ ਸਾਰਾ ਦਿਨ ਅਸੀਂ ਗੱਡੀ 'ਚ ਆਹੀ ਸੁਣੇ ਅੱਜ। ਬੜਾ ਸੋਹਣਾ ਗਾਣਾ, ਬਹੁਤ ਮਿੱਠਾ, ਬੜਾ ਸੋਹਣਾ ਮਿੱਠਾ ਗੀਤ ਹੈ।
ਜਿਹਾ ਗੀਤ ਹੈ। ਠੀਕ। ਇੱਕ ਹੋਰ ਪੁੱਛ ਲਈਏ ਤੁਹਾਨੂੰ?
ਹਾਂਜੀ।
ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ, ਪਾਉਂਦਾ ਨਹੀਂ ਉਹ ਗੱਭਰੂ ਬ੍ਰਾਂਡ ਨਕਲੀ।
ਸਿਰੋਂ ਲੈ ਕੇ ਪੈਰਾਂ ਤੱਕ ਸਾਰਾ ਅਸਲੀ।
ਮੂਸੇ ਵਾਲੇ ਦਾ ਗਾਣਾ।
ਨਹੀਂ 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 ਨਹੀਂ, ਉਹ ਯਾਰ ਸੁਣਿਆ ਵੀ ਮੈਂ।
ਬਹੁਤ ਚੱਲਿਆ ਗੀਤ ਇਹ, ਮਿੱਠਾ ਜਿਹਾ ਗੀਤ ਹੈ ਇਹ ਵੀ, ਮਤਲਬ ਫਲੋ ਜਿਹਾ ਵਾਲਾ।
ਪੈਰਾਂ ਤੱਕ ਸਾਰਾ ਨਕਲੀ। ਅੱਛਾ, ਰਣਜੀਤ ਬਾਵਾ, ਹੁਣ ਯਾਦ ਆਇਆ।
Thank you ਜੀ। ਵੀ ਉਦਾਂ ਦੇ ਤੁਸੀਂ ਸੁਣਦੇ ਹੋ ਵੀ ਉਹ ਵਧੀਆ।
ਨਹੀਂ ਸੁਣਦੇ ਵੀ ਆ, ਸੁਣਦੇ ਜ਼ਰੂਰ ਸੁਣਦੇ ਆ, ਪਰ ਕਈ ਵਾਰ ਲਿਰਿਕਸ ਨਹੀਂ ਯਾਦ ਰਹਿੰਦੇ ਹੈਗੇ।
ਹਾਂ ਨਹੀਂ ਯਾਦ ਆਉਂਦੇ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਐਂਟਰਟੇਨਿੰਗ ਵੀਡੀਓ ਤੇ ਤੁਹਾਡਾ ਮਨਪਸੰਦ ਸਿੰਗਰ ਤੇ ਗੀਤ ਕਿਹੜਾ ਹੈ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਜਿਹੜੇ ਸਵਾਲ ਪੁੱਛੇ ਗਏ ਨੇ ਉਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਦਾ ਤੁਹਾਨੂੰ ਜਵਾਬ ਪਤਾ ਸੀ, ਕਿੰਨੇ ਸਾਰਿਆਂ ਦੇ ਵਿੱਚੋਂ ਤੁਹਾਨੂੰ ਜਵਾਬ ਆਉਂਦੇ ਸੀ, ਜ਼ਰੂਰ ਉਹ ਵੀ ਕਮੈਂਟਾਂ ਦੇ ਵਿੱਚ ਲਿਖ ਦਿਓ। ਤੇ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।